ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਬਾਕੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਮਤਲਬ ਥੋੜ੍ਹੇ ਤੁਹਾਨੂੰ ਸੂਟ ਦਿਖਾਵਾਂਗੇ, ਠੀਕ ਹੈ ਜੀ। ਤੇ ਚਲੋ ਉਸ ਤੋਂ ਪਹਿਲਾਂ ਆਪਾਂ ਵੀ ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਹੈ ਨਾ, ਜੰਗ ਦਾ ਮਾਹੌਲ ਹੈ, ਮਤਲਬ ਕਿ ਹੈ ਨਾ ਵੀ ਬਹੁਤ ਔਖਾ ਵੀ ਆ ਹੈ ਨਾ। ਤੇ ਚਲੋ ਆਪਾਂ ਸਾਰੇ ਰਲ ਮਿਲ ਕੇ ਇਸ ਮਾਹੌਲ ਨਾਲ ਨੂੰ ਮਤਲਬ ਵੀ ਵਧੀਆ ਬਣਾਉਣ ਲਈ, ਠੀਕ ਕਰਨ ਲਈ ਆਪਾਂ ਅਰਦਾਸਾਂ ਕਰੀਏ। ਤੇ ਇਹੀ ਕਹਿੰਦੇ ਕਿ ਪਰਮਾਤਮਾ ਅੱਗੇ ਸਾਰੇ ਰਲ ਮਿਲ ਕੇ ਅਰਦਾਸ ਕਰੋ ਕਿ ਪਰਮਾਤਮਾ ਵੀ ਜੋ ਭੈਣ ਭਰਾ ਇਸ ਦੇ ਵਿੱਚ ਮਤਲਬ ਸਾਰੇ ਆਪਣੇ ਫੌਜੀ ਵੀਰ ਹੈ ਨਾ ਬਾਰਡਰਾਂ 'ਤੇ ਖੜ੍ਹੇ ਆ, ਜਾਂ ਹੋਰ ਵੀ ਸਾਰੇ ਪਬਲਿਕ ਹੈ ਹੈ ਨਾ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਬਸ ਇਹੀ ਵਾਹਿਗੁਰੂ ਅੱਗੇ ਆਪਣੀ ਅਰਦਾਸ ਹੈ, ਤੇ ਅਰਦਾਸ ਕਰੋ ਸਾਰੇ ਰਲ ਕੇ, ਬਸ ਇਹੀ ਹੈ ਨਾ। ਤੇ ਬਾਕੀ ਚਲੋ ਕੰਮਾਂ ਕਾਰਾਂ ਬਿਨਾਂ ਵੀ ਨਹੀਂ ਸਰਦਾ ਆਪਾਂ ਨੂੰ ਹੈ ਨਾ, ਤੇ ਇਹ ਵੀ ਕਰਨੀ ਜ਼ਰੂਰੀ ਹੈ। ਤੇ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਥੋੜ੍ਹੀ ਜਿਹੀ ਆਪਾਂ ਵੀਡੀਓ ਵੀ ਸ਼ੇਅਰ ਕਰ ਲਈਏ ਹੈ ਨਾ। ਤੇ ਅੱਜ ਦੀ ਵੀਡੀਓ ਦੇ ਵਿੱਚ ਫਿਰ ਤੁਹਾਨੂੰ ਅਸੀਂ ਦਿਖਾਉਣੇ ਹੈਗੇ ਮਤਲਬ ਕੁੜਤਾ ਸਟਾਈਲ ਸੂਟ ਜਿਹੜੇ ਅਸੀਂ ਸਟਿਚ ਕੀਤੇ ਹੈਗੇ ਬਿਨਾਂ ਲਾਈਨਿੰਗ ਤੋਂ, ਬਹੁਤ ਵੀ ਵਧੀਆ ਸਟੱਫ ਹੈ, ਪਿਓਰ ਦਾ ਸਟੱਫ ਹੈਗਾ। ਤੇ ਉਹ ਤੁਹਾਨੂੰ ਕੁੜਤਾ ਦਿਖਾਉਣੇ, ਕੁੜਤੇ ਦਿਖਾਉਣੇ ਹੈਗੇ, ਅੰਗ ਰੱਖੇ ਕੁੜਤੇ ਵੀ ਬਣਾਏ ਹੈਗੇ। ਤੇ ਜਿਵੇਂ ਹੁਣ ਗਰਮੀ ਦੇ ਵਿੱਚ ਤੁਸੀਂ ਬਾਹਰ ਅੰਦਰ ਜਾਣ ਲਈ ਵੀ ਤੁਸੀਂ ਪਾਉਣੇ ਆ, ਤੇ ਉਹਦੇ ਵਿੱਚ ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਹਲਕੇ ਫੁਲਕੇ ਜਿਹੇ ਤੁਹਾਨੂੰ ਦਿਖਾਉਣੇ ਆ ਹਨਾ। ਸਭ ਤੋਂ ਪਹਿਲਾਂ ਤਾਂ ਸੱਚ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਮੈਂ ਜਿਹੜਾ ਆਪਦਾ ਸੂਟ ਮੈਂ ਵੀ ਰੈਡੀ ਕੀਤਾ ਉਸ ਦਿਨ ਤੁਹਾਨੂੰ ਦਿਖਾਇਆ ਸੀ, ਤੇ ਮੈਂ ਪਾ ਕੇ ਇਹਦੀ ਲੁੱਕ ਦਿਖਾਉਂਗੀ ਤੁਹਾਨੂੰ ਹਨਾ। ਤੇ ਆਹ ਦੇਖੋ ਫਿਰ ਅੱਜ ਇਸ ਤਰ੍ਹਾਂ ਕਰਕੇ ਇਹ ਗਲੇ ਤੇ ਬਣਿਆ ਹੋਇਆ ਹੈਗਾ, ਤੇ ਇਹ ਇਹਦੀ ਬਾਜ਼ੂ ਤੇ ਵੀ ਕੱਟ ਪਾ ਕੇ ਇਸ ਤਰ੍ਹਾਂ ਕਰਕੇ, ਠੀਕ ਹੈ। ਤੇ ਇਹਦਾ ਅਸੀਂ ਦੁਪੱਟਾ ਰੈਡੀ ਕੀਤਾ ਫਿਨਿਸ਼ਿੰਗ ਪੱਟੀ ਦੇ ਨਾਲ ਹੈ ਨਾ, ਇਸ ਤਰ੍ਹਾਂ। ਲਓ ਜੀ, ਦੱਸਿਓ ਫਿਰ ਸੂਟ ਕਿਵੇਂ ਲੱਗਿਆ, ਠੀਕ ਹੈ ਜੀ। ਤੇ ਚਲੋ ਫਿਰ ਕਮੈਂਟਾਂ ਦੇ ਵਿੱਚ ਦੱਸਿਓ ਹਨਾ ਵੀ ਸੂਟ ਕਿਵੇਂ ਲੱਗਿਆ ਮੇਰਾ ਹਨਾ। ਤੇ ਮੈਂ ਤੁਹਾਨੂੰ ਕੁੜਤਾ ਦਿਖਾਉਣੀ ਹੈ। ਇਹ ਕੁੜਤੇ ਹੈਗੇ ਇਸ ਤਰ੍ਹਾਂ ਕਰਕੇ, ਇਹਦੇ ਸੈਂਟਰ ਕੱਟ ਪਾ ਕੇ ਗਲੇ ਤੇ ਲਾਈ ਵੀ ਲੈਸ, ਤੇ ਇਸ ਤਰ੍ਹਾਂ ਹੀ ਇਹਦੇ ਸਾਈਡਾਂ ਤੇ, ਇਹਦੇ ਸੈਂਟਰ ਦੇ ਵਿੱਚ ਫੱਟੀ ਹੈਗੀ, ਛੋਟੇ ਛੋਟੇ ਇਸ ਤਰ੍ਹਾਂ ਬਟਨ ਲੱਗੇ ਹੋਏ ਹੈਗੇ। ਤੇ ਜਿਹੜਾ ਇਹਦੇ ਸੈਂਟਰ ਤੇ ਕੱਟ ਬਣਾਇਆ ਹੋਇਆ ਹੈਗਾ ਇਸ ਤਰ੍ਹਾਂ ਰੈਡੀਮੇਡ ਕੁੜਤਿਆਂ ਦੀ ਤਰ੍ਹਾਂ। ਤੇ ਇਹਦਾ ਪਿਓਰ ਦਾ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈਗਾ।
ਤੇ ਬੈਕ ਸਾਈਡ ਤੇ ਇਹਦੇ ਅਸੀਂ ਪਲੇਟਾਂ ਪਾਈਆਂ। ਬੈਕ ਸਾਈਡ ਤੇ ਪਲੇਟ ਪਾ ਕੇ ਇਹਨੂੰ ਮਤਲਬ ਥੋੜੀ ਹਲਕੀ ਜਿਹੀ ਫਿਟਿੰਗ ਦਿੱਤੀ ਹੈ, ਹਨਾ। ਤੇ ਬਾਜੂ ਇਹਦੀਆਂ ਮਤਲਬ ਇਸ ਤਰ੍ਹਾਂ ਪਾਕਿਸਤਾਨੀ ਖੁੱਲੀਆਂ ਜਿਹੀਆਂ ਕੀਤੀਆਂ ਤੇ ਛੋਟੀ ਛੋਟੀ ਇਹਦੇ ਤੇ ਲੈਸ ਲਾਈ ਹੈ, ਠੀਕ ਹੈ ਜੀ। ਤੇ ਇਹ ਲੁੱਕ ਹੈ ਇਹਦੀ ਕੁੜਤੇ ਦੀ। ਇਹਦੇ ਵਿੱਚ ਕੀ ਕੀਤਾ ਸੀ, ਇੱਥੇ ਇੱਕ ਮਤਲਬ ਹਿੱਪ ਤੱਕ ਇਹਦੇ ਸੈਂਟਰ ਕੱਟ ਦੇ ਵਿੱਚ ਇੱਥੋਂ ਤੱਕ ਅਸੀਂ ਕੱਪੜਾ ਅਟੈਚ ਕਰਤਾ ਇਹਦੇ ਅੰਦਰਲੇ ਪਾਸੇ, ਠੀਕ ਹੈ ਜੀ। ਤੇ ਨੀਚੇ ਇਹਦੇ ਅਸੀਂ ਵੈਸੇ ਹੀ ਬਿਨਾਂ ਕੱਪੜੇ ਤੋਂ, ਇੱਥੇ ਨਹੀਂ ਲੋੜ ਹੈਗੀ ਇੰਨੀ, ਬਿਨਾਂ ਲਾਈਨਿੰਗ ਤੋਂ ਹੀ ਸਟੱਫ ਅਸੀਂ ਰੈਡੀ ਕੀਤਾ। ਬਹੁਤ ਸੋਹਣਾ ਮਤਲਬ ਚੀਜ਼ ਬਣੀ ਹੈ, ਫੁੱਲ ਪਿਓਰ ਦਾ ਸਟੱਫ ਹੈ ਜੀ, ਵਧੀਆ ਵੀ ਜੋਰਜੱਟ ਦੀ ਤਰ੍ਹਾਂ ਕੱਪੜਾ ਇਹ ਬਹੁਤ ਸੋਹਣਾ ਹੈਗਾ। ਤੇ ਇਸ ਤਰ੍ਹਾਂ ਹੀ ਇਹ ਕੀਤਾ ਸੀ ਰੈਡੀ। ਇਹਦੇ ਤੇ ਲੈਸ ਲਾਈ ਹੈ, ਅੰਗ ਰੱਖਿਆ ਮਤਲਬ ਜਿਵੇਂ ਸ਼ੇਪ ਦਿੱਤੀ ਹੈ ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਇਹ ਲੈਸ ਲਾ ਕੇ ਨਾਲ ਦੇ ਬਟਨ ਲਗਾਏ ਇਹਦੇ ਤੇ, ਇਸ ਤਰ੍ਹਾਂ ਕਰਕੇ ਇਹਦੇ ਵਿੱਚ ਵੀ ਕੱਟ ਰੱਖਿਆ ਗਿਆ ਇੱਥੇ। ਇਹਦੇ ਨੀਚੇ ਇੱਧਰ ਕੱਪੜਾ ਆ ਗਿਆ ਨਾ, ਤੇ ਇੱਥੋਂ ਇਹ ਓਪਨ ਹੋ ਗਿਆ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹ ਇਹਦੀਆਂ ਹੈਗੀਆਂ ਬਾਜੂ, ਸਿੰਪਲ ਬਸ ਉਸ ਤਰ੍ਹਾਂ ਹੀ ਖੁੱਲੀਆਂ ਬਾਜੂ ਬਣਾਈਆਂ, ਬਰੀਕ ਦੀ ਲੈਸ ਲਾ ਦਿੱਤੀ, ਠੀਕ ਹੈ ਜੀ। ਇਹਦੇ ਨਾਲ ਪਲਾਜ਼ੋ ਰੈਡੀ ਕੀਤਾ, ਸਿੰਪਲ ਪਲਾਜ਼ੋ ਹੈ, same to same all over suit ਹੈ ਇਹ। ਤੇ ਇਹਦੇ ਨਾਲ ਇਹ ਦੁਪੱਟਾ, ਬਸ ਇਹਦੇ ਪੱਲਿਆਂ ਤੇ ਲੈਸ ਲਗਾਈ ਅਸੀਂ ਇਕੱਲੀ। ਉਹਨਾਂ ਨੇ ਪੀਕੋ ਵਗੈਰਾ ਕੁਛ ਨਹੀਂ ਕਰਾਇਆ ਭੈਣ ਨੇ, ਤੇ ਉਹ ਕਹਿੰਦੇ ਵੀ ਸਾਨੂੰ ਸਿੰਪਲ ਜਿਹੀ ਲੈਸ ਇਹਦੇ ਨਾਲ ਦੀ ਲਗਾ ਦਿਓ, ਠੀਕ ਹੈ ਜੀ। ਤੇ ਅਸੀਂ ਇਹ ਲੈ ਲਗਾ ਕੇ ਇਸ ਤਰ੍ਹਾਂ ਰੈਡੀ ਕੀਤਾ। ਬਾਕੀ ਸਾਰਾ ਇਹ ਸਟੱਫ ਵਗੈਰਾ, ਦੁਪੱਟਾ ਵਗੈਰਾ ਸਾਰਾ ਮੈਂ ਆਪਣੇ ਕੋਲੋਂ ਲੈ ਕੇ ਭੈਣ ਨੂੰ ਸਾਰੀ ਚੀਜ਼ ਰੈਡੀ ਕਰਕੇ ਦਿੱਤੀ ਹੈ ਨਾ। ਤੇ ਉਹਨਾਂ ਨੂੰ ਮਤਲਬ ਵੀ ਉਹਨਾਂ ਨੂੰ ਬਹੁਤ ਪਸੰਦ ਆਈ ਇਹ ਚੀਜ਼ਾਂ ਦੇਖ ਕੇ, ਇੱਕ ਵਾਰੀ ਆ ਕੇ ਉਹ ਹੈ ਨਾ ਆਪਣਾ ਚੈਕਿੰਗ ਕਰਕੇ, ਤੇ ਹੁਣ ਅਸੀਂ ਉਹਨਾਂ ਨੂੰ ਵੀ ਰੈਡੀ ਕਰਕੇ ਉਹਨਾਂ ਨੂੰ ਭੇਜ ਰਹੇ ਹੈਗੇ। ਇਹ ਪਲਾਜ਼ੋ ਬਣਿਆ ਪਿਆ, ਠੀਕ ਹੈ। ਬਸ ਸਿੰਪਲ ਪਲਾਜ਼ੋ ਖੁੱਲ੍ਹਾ ਬਣਾਇਆ ਉਹਨਾਂ ਨੇ ਇਸ ਤਰ੍ਹਾਂ ਕਰਕੇ। ਦਸ ਗਿਆਰਾਂ ਇੰਚ ਮੂਹਰੀ ਦਾ ਪਲਾਜ਼ੋ ਹੈ ਜਿਹੜਾ ਰੈਡੀ ਹੋਇਆ ਵਾ। ਤੇ ਚਲੋ ਬਾਕੀ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ, ਤੇ ਜਿਹੜੇ ਸੋਹਣੇ ਉਹਨਾਂ ਦੇ ਸੂਟ ਹੋਰ ਵੀ ਆਪਣੇ ਰੈਡੀ ਹੋਣਗੇ ਤੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Okay, bye.